ਸੂਬੇ ਅੰਦਰ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਬੇਸ਼ੱਕ ਸੂਬਾ ਸਰਕਾਰ ਵੱਲੋਂ ਨਸ਼ੇ ਦੀ ਰੋਕਥਾਮ ਲਈ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਅੱਜ ਵੀ ਧੜੱਲੇ ਨਾਲ ਵਿਕ ਰਿਹਾ ਹੈ। ਇਸੇ ਦੇ ਚਲਦੇ ਅੱਜ Firozpur ਦੀ Basti Bhattiyanwali ਵਿੱਚ ਕੁਝ ਸਮਾਜ ਸੇਵੀ ਲੋਕਾਂ ਨੇ ਪੁਲਿਸ ਦੇ ਸਹਿਯੋਗ ਨਾਲ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕੇ ਨੌਜਵਾਨਾਂ ਨੂੰ ਬਾਹਰ ਕੱਢਣ ਲਈ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ।
ਹਾਂਜੀ, ਮੇਰਾ ਬੇਟਾ ਹੈ ਅਭਿਸ਼ੇਕ, 24 ਸਾਲ ਦਾ।
ਕੀ ਨਸ਼ਾ ਕਿਹੜਾ ਕਰ ਰਿਹਾ?
ਆਏ drugs ਪੇਪਰ ਤੇ ਕਰਦਾ ਤੇ ਪਹਿਲਾਂ ਤਾਂ ਬਹੁਤ ਵਧੀਆ ਸੀ, ਇਹਦੀ 60,000 ਰੁਪਏ ਲੈਂਦਾ, ਮੈਨੇਜਰ ਦੀ ਪੋਸਟ ਤੇ ਸੀ। ਅੱਜ ਜਿਹੜਾ ਨਸ਼ੇ ਦੇ ਕਾਰਨ ਇਸ ਤਰ੍ਹਾਂ ਹੋ ਰਿਹਾ।
ਕਿੰਨਾ ਕੁ ਨਸ਼ਾ ਜਿਹੜਾ ਬਸਤੀ 'ਚ ਵਿਕ ਰਿਹਾ?
ਬਸਤੀ 'ਚ ਤਾਂ ਬਹੁਤ ਜ਼ਿਆਦਾ ਨਸ਼ਾ ਇੱਥੇ।
ਕੀ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ ਇਸ ਪਾਸੇ?
ਨਹੀਂ, ਬਿਲਕੁਲ ਨਹੀਂ। ਕਹਿੰਦੇ ਸੀ ਆ ਪਾਰਟੀ ਆਏਗੀ ਤਾਂ ਚੇਂਜ ਹੋਏਗਾ, ਚੇਂਜ ਹੋਣ ਦੀ ਬਜਾਏ ਤਾਂ ਜ਼ਿਆਦਾ ਹੀ ਹੋ ਗਿਆ।
ਹੁਣ ਅੱਜ ਤੁਹਾਡਾ ਬੇਟਾ ਨਸ਼ਾ ਛੱਡਣਾ ਚਾਹੁੰਦਾ ਹੈ।
ਹਾਂਜੀ।
ਆਪਣੀ ਮਰਜ਼ੀ ਦੇ ਨਾਲ ਹੀ ਜਾ ਰਿਹਾ ਹੈ ਡਰੱਗ?
ਹਾਂਜੀ, ਆਪਣੀ ਮਰਜ਼ੀ ਨਾਲ ਜਾ ਰਿਹਾ। ਆਪਣੇ ਆਪ ਹੈਗੇ ਭੱਟੀ ਸਾਹਿਬ, ਇਹਨਾਂ ਦੇ ਸਹਿਯੋਗ ਦੇ ਨਾਲ ਹੁਣ ਆਪਣੀ ਮਰਜ਼ੀ ਨਾਲ ਨਸ਼ਾ ਛੱਡਣਾ ਚਾਹੁੰਦਾ ਹੈ।
ਅਗਰ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਆ ਨਸ਼ੇ ਦੇ ਕਾਰਨ?
ਘਰ ਦੇ ਹਾਲਾਤ ਤਾਂ ਫਿਰ ਮਾੜੇ ਹੀ ਨੇ, ਜਦੋਂ ਬੱਚਾ ਨਸ਼ੇ ਤੇ ਲੱਗ ਜੇ ਤਾਂ ਫਿਰ ਉਹ ਮਾੜੇ ਹੀ ਨੇ, ਦਿਨ ਬ ਦਿਨ ਮਾੜੇ ਹੀ ਨੇ ਹਾਲਾਤ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰਾਂ ਤੋਂ ਇਹੀ ਮੰਗ ਰਹੇ ਨਸ਼ਾ ਬੰਦ ਕੀਤੀ ਜਾਵੇ, ਆਪਣੀ ਜਿਹੜੀ ਨੌਜਵਾਨ ਪੀੜ੍ਹੀ ਨਸ਼ੇ 'ਚ ਬਰਬਾਦ ਹੋ ਰਹੀ।
ਜੀ, ਮੈਂ ਸਾਬਕਾ ਐਮਸੀ ਦੀ ਵਾਈਫ ਹਾਂ।
ਮੇਰੇ ਹਸਬੈਂਡ ਖੁਦ ਐਮਸੀ ਰਹਿ ਚੁੱਕੇ ਨੇ।
ਹਰਬੰਸ।
ਹਰਬੰਸ ਲਾਲ ਜੀ।
ਠੀਕ।
ਹਾਂਜੀ, ਉਹਨਾਂ ਦਾ ਇੰਨਾ ਨਾਂ ਚੱਲਦਾ ਸੀ ਤੇ ਬੇਟਾ ਵੇਖ ਲਓ ਅੱਜ ਇਸ ਪੋਜੀਸ਼ਨ ਤੇ ਦੇਖ ਕੇ ਮਨ ਰੋਂਦਾ। ਬਸ ਅਸੀਂ ਇਹੀ ਚਾਹੁੰਦੇ ਵੀ ਇਹ ਨਸ਼ਾ ਛੱਡ ਦੇ, ਆਪਣੀ ਪਹਿਲਾਂ ਵਾਲੀ ਪੋਜੀਸ਼ਨ ਤੇ ਆ ਜੇ ਤੇ ਇਹਦਾ ਘਰ ਵਸ ਜੇ।
ਨਸ਼ਾ ਕਰਦਾ ਹੈ?
ਬੇਟਾ ਹੈ ਮੇਰਾ।
ਇਹ ਤੇ ਕਿਹੜਾ ਨਸ਼ਾ ਕਰ ਰਿਹਾ ਤੇ ਕਿੰਨੀ ਚਿਰ ਤੋਂ ਕਰ ਰਿਹਾ ਹੈ?
ਆ ਚਿੱਟਾ ਹੀ ਕਰਦਾ, 3 3.5 ਸਾਲ ਹੋ ਗਏ ਆ।
3 ਸਾਲ ਹੋ ਗਿਆ।
ਹਾਂਜੀ।
ਤਾਂ ਕਿਵੇਂ ਕੀ ਹਾਲਾਤ ਬਣੇ ਫਿਰ ਘਰ ਦੇ ਜਿਹੜੇ ਨਸ਼ੇ ਦੇ?
ਬਸ ਹਾਲਾਤ ਕੀ ਬਣੇ ਪਏ, ਜਿਹੜਾ ਕਮਾਂਦਾ ਉਹ ਖਾ ਲੈਂਦਾ, ਮੇਰੇ ਪੱਲਿਓਂ ਵੀ ਲੈ ਜਾਂਦਾ ਹੈਗਾ ਝੂਠ ਸੱਚ ਮਾਰ ਕੇ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਨਸ਼ੇ
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਠੀਕ ਹੋਣਾ ਚਾਹੁੰਦਾ, ਵੀ ਇਹ ਛੱਡਣਾ ਚਾਹੇਗਾ, ਇਹ ਵੀ ਛੱਡੇਗਾ। ਇਹਦੇ ਦੋ ਬੱਚੇ ਆ, ਕਮਾਉਣ ਵਾਲਾ ਕੋਈ ਘਰੇ ਹੈ ਨਹੀਂ।
ਮਾਤੇ, ਸਰਕਾਰ ਦੇ ਬੜੇ ਵੱਡੇ ਵੱਡੇ ਦਾਅਵੇ ਸੀਗੇ ਕਿ ਨਸ਼ੇ ਨੂੰ ਪਹਿਲ ਦੇ ਆਧਾਰ ਤੇ ਖਤਮ ਕਰਾਂਗੇ। ਕੀ ਹੋਇਆ ਖਤਮ ਨਸ਼ਾ?
ਨਹੀਂ, ਅਜੇ ਤਾਂ ਕੋਈ ਨਹੀਂ, ਵਧਿਆ ਹੀ ਏ ਉਦੋਂ ਦਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਨੇ ਆ, ਬੱਚੇ ਸਾਡੇ ਨੌਜਵਾਨ ਬੱਚੇ ਨੇ, ਆਪਣੇ ਪਰਿਵਾਰ 'ਚ ਸੁਖੀ ਰਹਿਣ, ਅਸੀਂ ਵੀ ਇਹਨਾਂ ਨਾਲ ਸੁਖੀ ਰਹੀਏ।
ਨਸ਼ਾ ਬੰਦ ਹੋ ਮਨਜੀਤ ਸੰਤੋਸ਼ ਰਾਣੀ।
ਕੀ ਨਾਮ ਹੈ?
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਰਜੀਵ ਕੁਮਾਰ ਭੱਟੀ ਜੀ, ਵਾਰਡ ਨੰਬਰ 32 ਤੋਂ ਮੈਂ ਬੋਲ ਰਿਹਾ ਜੀ।
ਰਜੀਵ ਜੀ, ਕਿੰਨਾ ਕੁ ਨਸ਼ਾ ਜਿਹੜਾ ਵਿਕ ਰਿਹਾ ਵਾ?
ਨਸ਼ੇ ਦਾ ਤਾਂ ਪੁੱਛੋ ਹੀ ਨਾ ਜੀ, ਬਹੁਤ ਹੀ ਜ਼ਿਆਦਾ, 80% 85% ਨਸ਼ੇ ਨਾਲ ਲੋਕਾਂ ਦੀ ਨੌਜਵਾਨੀ, ਇੱਕ ਬੇਰੋਜ਼ਗਾਰੀ ਹੈ, ਨਸ਼ੇ ਦੇ ਕਾਰਨ ਚੋਰੀਆਂ ਹੋ ਰਹੀਆਂ, ਪਰਚਾ ਹੋ ਰਹੇ ਨੇ, ਕ੍ਰਾਈਮ ਹੋ ਰਿਹਾ ਸਾਰਾ, ਟੋਟਲ ਜਿਹੜੀ ਜੜ੍ਹ ਉਹ ਨਸ਼ਾ ਹੈ ਜੀ। ਨਸ਼ੇ ਦੇ ਖਿਲਾਫ ਕੋਈ ਵੀ ਕਿਸੇ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਉਸ ਤੋਂ ਦਿਨ ਬ ਦਿਨ ਦਿਨ ਬ ਦਿਨ ਅੱਜ 20 ਵੇਚਦੇ ਨੇ, ਕੱਲ੍ਹ ਨੂੰ 30 ਹੋਈ ਜਾਂਦੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਢਿੱਲ ਕਾਰਨ ਹੀ ਕੋਈ ਕੰਟਰੋਲ ਨਹੀਂ ਹੈਗਾ ਪੰਜਾਬ ਪੁਲਿਸ ਦਾ। ਪੁਲਿਸ ਦੀ ਨਾਕਾਮੀ ਕਰਕੇ ਨਸ਼ੇ ਦੀ ਜ਼ਿਆਦਾ ਵਧਿਆ ਹੋਇਆ ਜੀ।
ਕਿੰਨੀਆਂ ਕੁ ਮੌਤਾਂ ਜਿਹੜੀਆਂ ਨਸ਼ੇ ਕਾਰਨ?
ਮੌਤਾਂ ਛੋਟੇ ਛੋਟੇ ਬੱਚੇ, 20-20 ਸਾਲ ਦੇ ਬੱਚੇ, ਇੱਥੇ ਮੈਂ ਇਕੱਠੇ ਸਵੇਰ ਦੇ 15-20 ਇਕੱਠੇ ਕੀਤੇ ਪਏ ਨੇ, 20 ਤੋਂ 18 ਤੋਂ 20 ਸਾਲ ਮੁੰਡੇ ਜਿਹੜੇ ਨਸ਼ੇ ਦੇ ਐਡਿਕਟਡ ਨੇ, ਵਿੱਚੋਂ ਅੱਧੇ ਕੁ ਮਰ ਗਏ ਨੇ, ਕੁਝ ਬਚ ਗਏ ਨੇ। ਉਹ ਹੁਣ ਆਪਣੇ ਆਣ ਕਰਕੇ ਜਿਹੜੇ ਨਾਲ ਦੇ ਸਾਥੀ ਨੇ ਉਂਗਲ ਲਾ ਰਹੇ ਜੀ, ਤੁਹਾਨੂੰ ਤਾਂ ਜੀ ਇਹਨਾਂ ਨੇ ਪਰਚਾ ਕੱਟ ਦੇਣਾ, ਤੁਹਾਡੇ ਖਿਲਾਫ ਉਹ ਕਰ ਦੇਣਾ, ਜਦੋਂ ਕਿ ਪੁਲਿਸ ਦੇ ਵੱਲੋਂ ਸਾਨੂੰ, SHO city ਵੱਲੋਂ ਸਾਨੂੰ ਪੂਰੀ ਇੰਸਟਰਕਸ਼ਨ ਨੇ ਵੀ ਅਸੀਂ ਇਹਨਾਂ ਦਾ ਟ੍ਰੀਟਮੈਂਟ ਹੀ ਕਰਾਉਣਾ, ਕੋਈ ਇਹਨਾਂ ਦੇ ਪਰਚਾ ਨਹੀਂ ਕਰਨਾ। ਅਸੀਂ ਜਿਹੜੇ ਵੇਚਦੇ ਨੇ drugs ਵਗੈਰਾ, ਉਹਨਾਂ ਤੇ ਜੋ ਕਾਰਵਾਈ ਲੀਗਲੀ ਬਣਦੀ ਉਹ ਅਫਸਰਾਂ ਨੇ ਕਰਨੀ ਕਰਨੀ।
ਜੀ, ਦੇਖਿਆ ਜਾਵੇ ਤਾਂ ਅਗਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਦਾਅਵਾ ਕੀਤਾ ਗਿਆ ਸੀ ਕਿ ਨਸ਼ੇ ਤੇ ਰੋਕ ਲਗਾਈ ਜਾਵੇਗੀ। ਕੀ ਲੱਗਦਾ, ਆਪਣੇ ਦਾਅਵੇ ਤੇ ਖਰਾ ਉਤਰ ਰਹੀ ਆ ਸਰਕਾਰ?
ਮੌਜੂਦਾ ਸਰਕਾਰ ਨੂੰ ਪੁੱਛਿਆ ਜਾਵੇ ਕਿ ਕਿੰਨੀ ਵਾਰੀ ਇੱਥੇ MLA ਹੈ ਜਾਂ ਕੋਈ MLA ਦਾ ਕੋਈ ਨਗਰ ਕੌਂਸਲ ਪ੍ਰੈਜ਼ੀਡੈਂਟ ਆਇਆ ਜਾਂ ਕੋਈ ਆਮ ਪਾਰਟੀ 'ਚ ਕੋਈ ਵੀ ਕੋਈ ਅਧਿਕਾਰੀ ਇੱਥੇ ਬਸਤੀ ਦਾ ਕਿਸੇ ਨੇ ਆ ਕੇ ਹਾਲ ਪੁੱਛਿਆ ਹੋਵੇ ਵੀ ਇੰਨੀ ਬਹੁਮਤ ਨਾਲ ਤੁਸੀਂ 90-92% ਵੋਟ ਤੁਹਾਨੂੰ ਪਈ ਹੈ। ਕੋਈ ਬਸਤੀਆਂ ਦੇ ਵਿੱਚ ਗਰੀਬ ਜਨਤਾ ਨੇ ਬੇਤਹਾਸ਼ਾ ਵੋਟਾਂ ਪਾਈਆਂ ਨੇ ਆਮ ਪਾਰਟੀ ਨੂੰ, ਪਰ ਕਿਸੇ ਦੀ ਕੋਈ ਸਾਰ ਨਹੀਂ ਲਈ ਗਈ। ਨਜਾਇਜ਼ ਜਾਇਜ਼ ਪੁਲਿਸ ਡਿਪਾਰਟਮੈਂਟ ਪਰਚੇ ਹੁੰਦੇ ਪਏ ਨੇ ਵੇਚਣ ਵਾਲਿਆਂ ਤੇ ਵੀ, ਕਈਆਂ ਤੇ ਨਜਾਇਜ਼ ਵੀ ਹੋਈ ਜਾਂਦੇ, ਕਈਆਂ ਤੇ ਜਾਇਜ਼ ਵੀ ਹੋਈ ਜਾਂਦੇ। ਕੋਈ ਲਾਅ ਦਾ ਤਾਂ ਕੋਈ ਪ੍ਰੋਸੀਜਰ ਹੈਗਾ ਹੀ ਨਹੀਂ ਇੱਥੇ ਆਮ ਪਾਰਟੀ ਕਰਕੇ।
ਹੁਣ ਅੱਜ ਕਿੰਨੇ ਨੌਜਵਾਨਾਂ ਨੂੰ ਤੁਸੀਂ ਲਿਜਾ ਰਹੇ ਹੋ ਨਸ਼ਾ ਛੁਡਾਊ ਕੇਂਦਰ?
ਮੈਂ ਅੱਜ ਜੀ 15 ਤੋਂ 20 ਨੌਜਵਾਨ ਸਵੇਰ ਦੇ ਮੈਂ 5 ਵਜੇ ਦਾ ਲੱਗਾ ਜੀ ਇਕੱਠੇ ਕਰਨ ਸਾਰਿਆਂ ਨੂੰ, ਤੇ ਮੈਂ ਪਰਸਨਲ ਹੱਥ ਜੋੜ ਕੇ ਸਾਰੇ ਵਾਰਡ ਨੂੰ ਬੇਨਤੀ ਕਰਦਾ ਕਿ ਆਪਾਂ ਨਾ ਇਹ ਮਤਲਬ ਕਿ ਮੌਤ ਦੇ ਮੂੰਹ 'ਚ ਜਾਈਏ। ਛੋਟੀ ਛੋਟੀ ਉਮਰਾਂ, 15 ਤੋਂ 20 20 ਸਾਲ, 25 25 ਸਾਲ drugs ਦੇ ਐਡਿਕਟਡ ਨੇ ਬੱਚੇ, ਪੜ੍ਹੇ ਲਿਖੇ ਮੁੰਡੇ ਇੱਥੇ ਜ਼ਿਆਦਾ 12 10 12 ਤਕਰੀਬਨ ਸਾਰੇ ਪੜ੍ਹੇ ਹੋਏ ਨੇ, ਤਾਂ ਉਹ ਵੀ ਵਿੱਚ drugs ਦੇ ਰਿਲੇਟਡ ਨੇ ਸਾਰੇ। ਕਾਰੋਬਾਰ ਕੋਈ ਨਹੀਂ ਹੈਗਾ, ਬੇਰੁਜ਼ਗਾਰੀ ਹੈ ਵੱਡਾ ਕਾਰਨ, ਮੂਲ ਕਾਰਨ ਇਹ ਵੀ ਹੈ। ਦੂਜਾ ਕਾਰਨ ਇਹ ਵੀ ਪੁਲਿਸ ਡਿਪਾਰਟਮੈਂਟ ਦੀ ਵੀ ਢਿੱਲ ਏ।
ਕੁੱਲ ਮਿਲਾ ਕੇ ਕਿਸ ਨੂੰ ਜ਼ਿੰਮੇਵਾਰ?
ਕੁੱਲ ਮਿਲਾ ਕੇ ਜੀ ਪ੍ਰਸ਼ਾਸਨ ਹੀ ਜ਼ਿੰਮੇਵਾਰ, ਤਾਂ ਪ੍ਰਸ਼ਾਸਨ ਦੀ ਸਾਰੀ ਜ਼ਿੰਮੇਵਾਰੀ ਟੋਟਲ ਬਣਦੀ। ਹੁਣ ਸਾਡੇ ਤਾਂ ਜਿੰਨਾ ਕਰੋਲ ਅਸੀਂ ਤਾਂ ਲੋਕਾਂ ਨੂੰ ਮਿੰਨਤ ਕਰ ਸਕਦੇ ਹਾਂ, ਜ਼ਬਰਦਸਤੀ ਫੜ ਕੇ ਅਸੀਂ ਕਿਸੇ ਨੂੰ ਕਹਿਣਾ ਨਹੀਂ ਭਾਈ ਕਰਾਓ। ਜੇ ਕੋਈ ਮਰਜ਼ੀ ਨਾਲ ਜਾਣਾ ਚਾਹੁੰਦਾ ਤਾਂ ਅਸੀਂ ਉਹਨੂੰ ਮਿੰਨਤ ਕਰਦੇ ਹਾਂ ਹੱਥ ਬੰਨ੍ਹ ਕੇ ਵੀ, ਸਾਰਿਆਂ ਨੂੰ ਸਾਡੀ ਅਪੀਲ ਹੈ ਤੇ ਵੀ ਟ੍ਰੀਟਮੈਂਟ ਕਰਾਓ।
ਮੈਂ ਜੀ ਦੇਖੋ ਵਾਰਡ ਨੰਬਰ 32 ਤੋਂ ਹੈਗਾ ਜੀ ਤੇ drugs ਯੂਜ਼ ਕਰ ਰਹੇ ਹਾਂ।
ਤਾਂ ਹੁਣ ਤੁਸੀਂ drugs ਛੱਡਣਾ ਚਾਹੁੰਦੇ ਹੋ?
ਹਾਂਜੀ, drugs ਛੱਡਣਾ ਚਾਹੁੰਦੇ ਹਾਂ।
ਤਾਂ ਤੁਹਾਨੂੰ ਛੁਡਾਉਣ ਵਾਸਤੇ ਕਿਹਦਾ ਕਿਹਦਾ ਸਹਿਯੋਗ ਮਿਲ ਰਿਹਾ? ਤਾਂ ਹੁਣ ਤੁਸੀਂ
ਇਹ ਜੀ ਆਪਣੇ Firozpur ਸਿਟੀ ਥਾਣਾ ਜੀ ਦੇ ਆਪਣੇ SHO ਜੀ ਦਾ ਸਹਿਯੋਗ ਮਿਲ ਰਿਹਾ। ਇੱਕ ਆਪਣੇ ਜੀ ਇੱਥੋਂ ਵਾਰਡ 'ਚ ਹੈਗੇ ਰਜੀਵ ਪੱਟੀ ਜੀ ਹੈਗੇ ਨੇ, ਉਹਨਾਂ ਨਾਲ ਕਾਫੀ ਦੇਰ ਤੋਂ ਗੱਲ ਕਰ ਰਹੇ ਹਾਂ ਤੇ ਉਹਨਾਂ ਦਾ ਸਹਿਯੋਗ ਮਿਲ ਰਿਹਾ।
ਕਿੰਨਾ ਕੁ ਨਸ਼ਾ ਜਿਹੜਾ ਬਸਤੀ ਵਿੱਚ ਵਿਕ ਰਿਹਾ?
ਬਸ ਨਸ਼ਾ ਜੀ ਹਰ ਬਸਤੀ ਦੇ ਵਿੱਚ ਵਿਕ ਰਿਹਾ ਜੀ, ਹਰ ਬਸਤੀ ਦੇ ਵਿੱਚ ਵਿਕ ਰਿਹਾ।
ਇਸ ਬਸਤੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਜਿੱਥੇ ਕਿੰਨੇ ਕੁ ਨੌਜਵਾਨ ਜਿਹੜਾ ਨਸ਼ੇ 'ਚ ਚਪੇਟ 'ਚ ਆ ਚੁੱਕੇ?
ਹਾਂਜੀ। ਇਹ ਆ ਚੁੱਕੇ ਹੋਏ ਜੀ 80-85% ਜਿਹੜੇ ਯੂਥ ਆ ਉਹ ਸਾਰੀ ਨਸ਼ੇ 'ਚ ਹੋ ਚੁੱਕੀ ਹੈ ਇਸ ਟਾਈਮ।
ਕੀ ਮੰਗ ਕੀ ਕਰਦੇ ਹੋ ਫਿਰ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹੀ ਹੈ ਜੀ ਕਿ ਜਿਹੜੀ ਯੂਥ ਆ ਉਹ ਖਤਮ ਹੋ ਰਹੀ ਹੈ ਤੇ ਉਹਨਾਂ ਨੂੰ ਤੁਸੀਂ ਸਹਿਯੋਗ ਦਿਓ, ਉਹਨਾਂ ਦਾ ਟਰੀਟਮੈਂਟ ਕਰਵਾਇਆ ਜਾਵੇ, ਕਿਉਂਕਿ ਕੁਝ ਘਰ ਇੱਦਾਂ ਦੇ ਹੈਗੇ ਆ ਜਿਹੜੇ ਇਸ ਟਾਈਮ ਕੈਪੇਬਲ ਨਹੀਂ ਹੈਗੇ। ਇਸ ਲਈ ਮੇਰੀ ਪ੍ਰਸ਼ਾਸਨ ਨਾਲ ਇਹੀ ਮੰਗ ਆ ਕਿ ਇਹਨਾਂ ਨੂੰ ਤੁਸੀਂ ਟਰੀਟਮੈਂਟ ਕਰਵਾਓ ਇਹਨਾਂ ਦਾ, ਕਿ ਜੋ ਇਹ ਆਪਣੇ ਘਰ-ਬਾਰ ਸੰਭਾਲ ਸਕਣ। ਹਾਂ।